ਕਹਿੰਦੇ ਨੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਸਭ ਤੋਂ ਮਹਿੰਗਾ ਸ਼ੌਂਕ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਇਤਿਹਾਸਕ ਸਥਾਨ ਦੇ ਉੱਤੇ ਬਹੁਤ ਵੱਡੀ ਤਾਦਾਦ ਦੇ ਵਿੱਚ ਘੋੜੇ ਆ ਜਿਹੜੇ ਇਹ ਪਹੁੰਚੇ ਹੋਏ ਨੇ। ਮੇਰੇ ਨਾਲ ਪ੍ਰਬੰਧਕ ਖੜੇ ਨੇ ਜਿਨ੍ਹਾਂ ਨੇ ਅੱਜ ਮੇਲਾ ਲਗਾਇਆ, ਆਪਾਂ ਗੱਲਬਾਤ ਕਰਦੇ ਹਾਂ। ਹਾਂਜੀ ਬਾਬਾ ਜੀ, ਕੀ ਕਹਿਣਾ ਚਾਹੁੰਦੇ ਹੋ, ਮੇਲਾ ਕਿਸ ਤਰ੍ਹਾਂ ਇਹ ਤੁਸੀਂ ਸੋਚ ਵਿਚਾਰ ਆਈ ਮਨ ਦੇ ਵਿੱਚ? ਕਿਤੇ ਨਾ ਕਿਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਚਨਾਂ ਦੇ ਅਨੁਸਾਰ ਕਿਤੇ ਨਾ ਕਿਤੇ ਇਹ ਮੇਲਾ ਮੈਨੂੰ ਲੱਗਦਾ ਲਗਾਇਆ, ਕੀ ਕਹਿਣਾ ਚਾਹੁੰਦੇ ਹੋ?
ਮੇਲਾ ਗਰਾਊਂਡ ਦੇ ਵਿੱਚ Ajit ਅਖਬਾਰ ਦੀ ਟੀਮ ਪਹੁੰਚੀ ਹੈ ਤੇ ਸਾਡੇ PTC ਵਾਲੇ ਤੇ ਹੋਰ ਜਿੰਨੇ ਵੀ ਭਰਾ ਪਹੁੰਚੇ ਹੈ, ਜੀਓ ਆਇਆਂ ਨੂੰ ਕਿਹਾ ਜਾਂਦਾ ਸਾਡੀ ਸ਼੍ਰੀ ਦਮਦਮਾ ਸਾਹਿਬ ਹਾਰਸ ਕਮੇਟੀ ਵੱਲੋਂ। ਤੇ ਸ਼੍ਰੀ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ, ਜਿਨ੍ਹਾਂ ਨੂੰ ਕਿ ਬਾਜਾਂ ਵਾਲੇ, ਤਾਜਾਂ ਵਾਲੇ, ਨੀਲੇ ਦੇ ਸ਼ਾਹ ਸਵਾਰ ਆਖਿਆ ਗਿਆ, ਉਹਨਾਂ ਤੋਂ ਭਰੋਸਾ ਆਏ ਹੋਏ ਸਾਡੇ ਘੋੜੇ, ਸਾਡੇ ਜਨ ਭਾਈ, ਜੋ ਕਿ ਆਪਾਂ ਇੱਥੇ ਦਮਦਮਾ ਸਾਹਿਬ ਵਿਖੇ ਦਮਦਮਾ ਸਾਹਿਬ ਹਾਰਸ ਕਮੇਟੀ ਵੱਲੋਂ ਪੰਜਵਾਂ ਹਾਰਸ ਮੇਲਾ ਕਰਵਾਇਆ ਜਾ ਰਿਹਾ ਹੈ, ਜਿਹਦੇ ਵਿੱਚ ਅੱਜ ਰੇਵੀਆ ਚਾਲਾਂ ਹੋਈਆਂ ਨੇ। ਕੱਲ੍ਹ ਸ਼ੋਅ ਦੀ ਪ੍ਰਦਰਸ਼ਨੀ ਹੋਈ ਸੀ, 4 ਤਰੀਕ ਨੂੰ ਛਪੱਟਾ ਦੌੜਾਂ ਹੋਣਗੀਆਂ, ਜਿਹਦੇ ਵਿੱਚ ਕਿ ਸੰਗਤਾਂ ਨੇ ਬਹੁਤ ਪਿਆਰ ਬਖਸ਼ਿਆ, ਬਹੁਤ ਹੁੰਮ ਹੁਮਾ ਕੇ ਲੋਕ ਆਏ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਆਈਆਂ ਨੇ ਤੇ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਘੋੜੇ ਪਹੁੰਚੇ ਹੈ, ਜਿਹਦੇ ਵਿੱਚ ਅੱਜ ਰੇਵੀਆ ਚਾਲਾਂ ਦੇ ਵਿੱਚ ਹੁੰਮ ਹੁਮਾ ਕੇ Punjab, ਹਰਿਆਣਾ, ਰਾਜਸਥਾਨ ਤੋਂ ਘੋੜੇ, ਹੋਰ ਵੀ ਯੂਪੀ ਵਗੈਰਾ ਤੋਂ, ਬਹੁਤ ਸਟੇਟਾਂ ਤੋਂ ਪਹੁੰਚੇ ਹੈ। 32-35 ਘੋੜਿਆਂ ਨੇ ਅੱਜ ਐਂਟਰੀ ਕਰੀ ਹੈ, ਜਿਨ੍ਹਾਂ ਦੇ ਵਿੱਚੋਂ ਕਿ ਘੋੜਿਆਂ ਦੇ Punjab ਦਿਆਂ ਨੇ ਪਹਿਲਾ ਨੰਬਰ, ਦੂਜਾ ਨੰਬਰ ਲੈ ਕੇ ਗਏ ਹੈ। ਤੇ ਸਾਰਿਆਂ ਨੂੰ ਬਹੁਤ ਧੰਨਵਾਦ, ਜਿੰਨੇ ਵੀ ਘੋੜਾ ਪ੍ਰੇਮੀ ਹੈ, ਜਿਨ੍ਹਾਂ ਨੇ ਵੀ ਸਾਡਾ ਇਸ ਮੇਲੇ ਨੂੰ ਅੱਗੇ ਲਿਜਾਣ ਵਾਸਤੇ ਸਾਥ ਦਿੱਤਾ ਹੈ, ਉਹਨਾਂ ਦਾ ਸ਼੍ਰੀ ਦਮਦਮਾ ਸਾਹਿਬ ਹਾਰਸ ਕਮੇਟੀ ਵੱਲੋਂ ਬਹੁਤ ਹੀ ਸਤਿਕਾਰ ਨਾਲ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਤੇ ਤੁਹਾਡਾ ਜਿੰਨੇ ਵੀ ਪੱਤਰਕਾਰ ਭਰਾ ਹੋ, ਬਹੁਤ ਸਾਡਾ ਸਹਿਯੋਗ ਦੇ ਰਹੇ ਹੋ ਪਹਿਲੇ ਮੇਲੇ ਤੋਂ ਲਾ ਕੇ, ਤੁਹਾਡਾ ਵੀ ਤਹਿ ਦਿਲੋਂ ਧੰਨਵਾਦ। ਤੇ ਸੰਗਤਾਂ ਦਾ ਔਰ ਸਾਡੀ ਕਮੇਟੀ ਦਾ ਇੰਨਾ ਸਹਿਯੋਗ ਰਿਹਾ ਵੀ ਮਤਲਬ ਕਹਿਣ ਤੋਂ ਬਾਹਰ, ਬਹੁਤ ਜ਼ਿਆਦਾ ਵੱਡਾ ਭਰਵਾਂ ਇਕੱਠ ਤੁਹਾਨੂੰ ਵੀ ਦਿਸ ਰਿਹਾ ਹੈ ਵੀ ਜਿਹੜਾ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਮਾਲਵੇ ਦੇ ਵਿੱਚ ਇਹ ਇੱਕ ਇਤਿਹਾਸ ਬਣਨ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਹੀ ਵੱਡੀਆਂ ਲੈਵਲਾਂ ਤੇ ਬੁਲੰਦੀਆਂ ਤੇ ਇਸ ਮੇਲੇ ਨੇ ਜਾਣਾ।
ਬਾਬਾ ਜੀ, ਕਿਤੇ ਨਾ ਕਿਤੇ ਦੇਖੋ ਤੁਹਾਡਾ ਵੀ ਬਹੁਤ ਮਾਲਵੇ ਦੇ ਵਿੱਚ ਕਿਤੇ ਨਾ ਕਿਤੇ ਤੁਸੀਂ ਪੰਜਵਾਂ ਮੇਲਾ ਕਰਾ ਰਹੇ ਹੋ, ਲਗਾਤਾਰ ਨੌਜਵਾਨਾਂ ਦੇ ਵਿੱਚ ਸ਼ੌਂਕ ਵੱਧ ਰਿਹਾ, ਕੀ ਕਹਿਣਾ ਚਾਹੁੰਦੇ ਹੋ ਨੌਜਵਾਨਾਂ ਨੂੰ?
ਅਸੀਂ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇੱਕ ਤਾਂ ਪ੍ਰਵਾਸ ਦਾ ਖਹਿੜਾ ਛੱਡਣ, ਬਾਹਰ ਜਾਣ ਦੀ ਕੋਈ ਲੋੜ ਨਹੀਂ, ਸਾਡੇ ਇੱਥੇ ਹੀ ਪਰਮਾਤਮਾ ਨੇ ਕਿਰਪਾ ਕਰੀ ਹੈ। ਮੈਂ ਤਾਂ ਸਾਰਿਆਂ ਨੂੰ ਵੱਡੀ ਗੱਲ ਕਰੂੰਗਾ ਵੀ ਸਾਰਿਆਂ ਨਾਲੋਂ ਵੱਡੇ ਭਾਗ ਨੇ ਜਿਹਦਾ Punjab ਦੇ ਵਿੱਚ, ਪਹਿਲਾਂ ਹਿੰਦੁਸਤਾਨ ਦੇ ਵਿੱਚ, ਹਿੰਦੁਸਤਾਨ ਦੇ ਵਿੱਚੋਂ Punjab 'ਚ, Punjab ਤੋਂ ਮਾਲਵਾ ਦਮਦਮਾ ਸਾਹਿਬ, ਜਿੱਥੇ ਕਿ ਗੁਰੂ ਸਾਹਿਬ ਨੇ ਵੀ ਇੰਨਾ ਟਾਈਮ ਸਪੈਂਡ ਕਰਿਆ, ਤੇ ਉੱਥੇ ਸਾਡੇ ਜਨਮ ਹੋਏ ਹੈ।
ਖੁਸ਼ੀ ਮੇਰਾ ਵੀ ਤੂੰ ਕਰਾਈ ਇਹਨੂੰ ਤਾਂ ਕਰਾਉਣਾ ਨਹੀਂ, ਠੀਕ ਹੈ ਨਾ?
ਸਾਨੂੰ ਇਸ ਧਰਤੀ ਤੇ ਮਤਲਬ ਜਨਮ ਹੋਇਆ, ਸਾਡਾ ਮਾਣ ਇੱਕ ਬਹੁਤ ਵੱਡਾ ਪ੍ਰਮਾਤਮਾ ਨੇ ਬਖਸ਼ਿਆ।
ਜਦੋਂ ਮੇਰਾ ਕਰਾਏਗਾ ਨਾ, ਮੈਨੂੰ ਤਾਂ ਇਹਨੂੰ ਥੋੜਾ ਕਲੋਜ਼ ਕਰ ਲਈ ਤੂੰ ਉਹਦੇ ਵਿੱਚ ਲਈ ਜਾਂਦੇ ਮੈਨੂੰ ਮੈਂ ਫਿਰ ਅਗਲੇ ਇਕੱਲੇ ਦਾ ਕਰ ਲਈ, ਇਕੱਲੇ ਥੋੜਾ ਗਾਂਹ ਹੋ ਨਾ, ਇਹਦੇ ਵੀ ਪੱਟ ਦੇ ਵਿੱਚ ਇਹਨਾਂ ਨੂੰ ਗਾਂਹ ਹੋ ਉਹ ਤੋਂ ਪੱਕ ਕੱਟੀ ਜਾਂਦਾ ਉੱਤੇ ਦੋਵੇਂ ਹੱਥ ਲਾ ਪਹਿਲਾਂ ਤੂੰ।
ਤੇ ਨੌਜਵਾਨਾਂ ਨੂੰ ਇਹ ਘੋੜਿਆਂ ਨਾਲ ਜੁੜ ਕੇ ਤੇ ਸਾਡੇ ਮਾਂ ਪਿਓ ਵਾਲੇ ਕਿੱਤੇ ਦੇ ਨਾਲ ਜੁੜ ਕੇ, ਖੇਤੀਬਾੜੀ ਨਾਲ ਜੁੜ ਕੇ ਬਹੁਤ ਅੱਗੇ ਅਸੀਂ ਜਾ ਸਕਦੇ ਹਾਂ। ਸਾਡੇ ਪਿੰਡ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਇੰਨਾ ਲੋਕਾਂ ਨੂੰ ਉਤਸ਼ਾਹ ਹੋਇਆ ਕਿ ਪਹਿਲਾਂ ਜਿਹੜੀਆਂ ਅੱਜ ਤੋਂ 20-25 ਸਾਲ ਇੱਥੇ ਘੋੜੀਆਂ ਬਹੁਤ ਹੁੰਦੀਆਂ ਸੀ, ਵਿੱਚ ਦੀ ਡਾਊਨਫਾਲ ਆਇਆ, ਲੋਕਾਂ ਨੇ ਘੋੜੀਆਂ ਦੇ ਰੱਸੇ ਵੱਢੇ ਆ, ਬਹੁਤ ਘੋੜੀਆਂ ਵੇਚ ਗਏ ਤੇ ਕਰੋਨਾ ਵਗੈਰਾ ਦੇ ਵਿੱਚ ਕੋਈ ਵੀ ਮਤਲਬ ਬਿਜ਼ਨਸ ਸਫਲ ਨਹੀਂ ਹੋਇਆ।
ਆ ਖੜੇ ਬਾਹਰ ਕੇ।
ਇੱਕ ਘੋੜਿਆਂ ਦਾ ਬਿਜ਼ਨਸ ਹੈ ਜਿਹੜਾ ਕਰੋਨਾ ਦੇ ਵਿੱਚ ਤੇ ਆਪਣੀ ਨੋਟਬੰਦੀ ਵਗੈਰਾ ਦੇ ਵਿੱਚ ਇਹਨੇ ਕਦੇ ਵੀ ਪਿੱਛੇ ਪੈਰ ਨਹੀਂ ਪੱਟਿਆ। ਜਿਵੇਂ ਅੱਜ ਸੋਨਾ ਚਾਂਦੀ ਵੱਧ ਰਿਹਾ ਤੇ ਉਹ ਲੋਕਾਂ ਨੂੰ ਦਿਸ ਰਿਹਾ, ਕਿਉਂਕਿ ਲੋਕ ਥੋੜ੍ਹਾ ਜਿਹਾ ਉਹਦੇ ਵੱਧ ਝੁਕਾਅ ਹੈ, ਪਰ ਸਾਨੂੰ ਪਤਾ ਜਿਹੜੇ ਬੰਦੇ ਘੋੜਿਆਂ ਨਾਲ ਜੁੜੇ ਹੋਏ ਹੈ, ਅੱਜ ਘੋੜੇ ਉਸ ਬੁਲੰਦੀਆਂ ਤੇ ਹੈ ਵੀ ਜਿਹੜੇ ਪਹਿਲਾਂ ਘੋੜੇ ਹਜ਼ਾਰਾਂ ਦੇ ਵਿੱਚ ਸੀ, ਉਹ ਲੱਖ ਛੱਡ ਅੱਜ ਕਰੋੜਾਂ ਦੇ ਵਿੱਚ ਹੋ ਗਏ। ਤੇ ਬੱਚਿਆਂ ਨੂੰ ਇਹੀ ਸਲਾਹ ਹੈ ਵੀ ਨਾ ਤਾਂ ਨਸ਼ਿਆਂ ਪਿੱਛੇ, ਨਾ ਪ੍ਰਵਾਸ ਪਿੱਛੇ ਕਿਸੇ ਮਗਰ ਜਾਣ ਦੀ ਲੋੜ ਨਹੀਂ। ਸਾਡੇ ਮਾਂ ਪਿਓ, ਸਾਡੇ ਪਿਓ ਦਾਦੇ ਸੂਰਮੇ ਸੀ ਤੇ ਸਾਨੂੰ ਉਹ ਸੂਰਮਗਤੀ ਤੇ ਉਹਨਾਂ ਦੀਆਂ ਪਲਾਂਘਾਂ ਤੇ ਉਹਨਾਂ ਦੀਆਂ ਪੈੜਾਂ ਤੇ ਚੱਲ ਕੇ, ਤੇ ਜਿੱਥੇ ਇਹ ਘੋੜਿਆਂ ਤੇ ਇਹ Punjab ਦੀਆਂ ਲਾਈਨਾਂ ਸੀਗੀਆਂ, ਜਿਹੜੀਆਂ Punjab ਦੀ ਬਲੱਡ ਲਾਈਨ ਸੀ, ਇਹਨਾਂ ਤੇ ਅਸੀਂ ਹਰੀ ਸਿੰਘ ਨਲੂਏ ਹੋਰਾਂ ਨੇ ਅਫਗਾਨ ਫਤਿਹ ਕੀਤਾ, ਜਿਹੜਾ ਕਿ ਅੱਜ ਤੱਕ ਕਿਸੇ ਤੋਂ ਦੁਨੀਆ ਦੀ ਕੋਈ ਵੀ ਕਿੱਡੀ ਤਾਕਤ ਹੈ, ਚਾਹੇ ਅਮਰੀਕਾ ਹੈ, ਚਾਹੇ ਰੂਸ ਹੈ, ਚਾਹੇ ਚੀਨ ਹੈ, ਕਿਸੇ ਤੋਂ ਅੱਜ ਤੱਕ ਫਤਿਹ ਨਹੀਂ ਹੋਇਆ। ਅਫਗਾਨ ਸਾਡੇ ਜਰਨੈਲਾਂ ਨੇ ਫਤਿਹ ਕਰਿਆ, ਸਾਨੂੰ ਫਖਰ ਹੈ। ਤੇ ਅਸੀਂ ਬੱਚਿਆਂ ਨੂੰ ਇਹ ਕਹਿੰਦੇ ਹਾਂ ਵੀ ਉਹਨਾਂ ਦੀਆਂ ਪੈੜਾਂ ਤੇ ਚੱਲ ਕੇ ਉਸ ਰੋਹਬ ਦੇ ਵਿੱਚ ਆ ਕੇ ਅੱਗੇ ਆਓ ਤੇ ਆਪਾਂ ਇਸ ਚੀਜ਼ ਨੂੰ ਲਿਜਾ ਕੇ ਬੁਲੰਦੀਆਂ ਤੇ ਲਿਜਾਈਏ। ਦਮਦਮਾ ਸਾਹਿਬ ਦਾ, ਮਾਲਵੇ ਦਾ, Punjab ਦਾ ਨਾਂ ਉੱਚਾ।
ਬੋਲੇ ਸੋ ਨਿਹਾਲ।
ਜਿਸ ਤਰ੍ਹਾਂ ਬਾਬਾ ਜੀ ਨੇ ਵੀ ਦੱਸਿਆ ਵੀ ਕਰੋੜਾਂ ਦਾ ਸ਼ੌਂਕ ਹੈ, ਇਹ ਬਹੁਤ ਮਹਿੰਗਾ ਸ਼ੌਂਕ ਹੈ, ਤੇ ਮੈਂ ਤੁਹਾਨੂੰ ਵੀ ਲਗਾਤਾਰ ਦੇਖਦਾ ਰਹਿੰਦਾ। ਪੰਜਵਾਂ ਮੇਲਾ ਹੋ ਗਿਆ, ਤੁਸੀਂ ਵੀ ਮੂਹਰੇ ਹੁੰਦੇ ਹੋ। ਅੱਜ ਪੰਜਵੇਂ ਮੇਲੇ 'ਚ ਕਿਸ ਤਰ੍ਹਾਂ ਕਿੰਨੇ ਕੁ ਘੋੜਿਆਂ ਨੇ ਭਾਗ ਲਿਆ ਤੇ ਮਾਲਵੇ ਦੇ ਵਿੱਚ ਕਿੰਨੇ ਕੁ ਮਤਲਬ ਅੱਜ ਤੱਕ ਸ੍ਰੀ ਦਮਦਮਾ ਸਾਹਿਬ ਦੇ ਮੇਲੇ ਦੇ ਵਿੱਚ ਆਏ ਆ, ਕੀ ਕਹਿਣਾ ਚਾਹੁੰਦੇ ਹੋ? ਕੀ ਨਾਂ ਹੈ ਸਰ?
ਪਹਿਲਾਂ ਤਾਂ ਬਾਈ ਜੀ ਤੁਹਾਡਾ ਇੱਥੇ ਪੂਰੀ ਟੀਮ ਦਾ ਆਉਣ ਤੇ ਜੀ ਆਇਆਂ ਨੂੰ, ਹੋਰ ਵੀ ਜਿੰਨੇ ਭਰਾ ਮੇਰੇ ਪੱਤਰਕਾਰ ਵੀਰ ਖੜੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਬਾਈ ਜੀ। ਸਾਡਾ ਇਹ ਲਗਾਤਾਰ ਪੰਜਵਾਂ ਮੇਲਾ ਹੈ ਜੀ ਤੇ ਬੜੇ ਅਸੀਂ ਇਸ ਮੇਲੇ ਤੋਂ ਖੁਸ਼ ਹਾਂ ਜੀ ਵੀ ਜਿਹੜਾ ਕਿ ਸਾਡਾ ਜੀ ਇਸ ਮੇਲੇ ਨੂੰ ਲਾਉਣ ਲਈ ਜੀ ਇਸ ਨਗਰ ਦੇ ਜੀ ਨੇੜੇ ਦੇ ਸਾਰੇ ਪਿੰਡਾਂ ਨੇ ਇੰਨਾ ਜ਼ਿਆਦਾ ਸਹਿਯੋਗ ਦਿੱਤਾ ਜੀ ਵੀ ਅਸੀਂ ਜਿਹਨੂੰ ਮਰਜ਼ੀ ਜਾ ਕੇ ਅੱਧੀ ਰਾਤ ਨੂੰ ਵੀ ਇਸ ਮੇਲੇ ਲਈ ਕਿਸੇ ਨੂੰ ਕਹਿਤਾ ਜੀ ਤੇ ਕਿਸੇ ਨੇ ਸਾਨੂੰ ਕਿਸੇ ਚੀਜ਼ ਤੋਂ ਨਾ ਨਹੀਂ ਕੀਤੀ ਜੀ।
ਜੈ।
ਪਹਿਲਾਂ ਤਾਂ ਮੈਂ ਉਹ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ ਜੀ। ਦੂਜੀ ਗੱਲ ਹੈ ਬਾਈ ਜੀ ਵੀ ਜਿੰਨੇ ਵੀ ਇੱਥੇ ਘੋੜਾ ਪ੍ਰੇਮੀ ਆਏ ਆ ਜੀ, ਬਹੁਤ ਵੱਡੀ ਗਿਣਤੀ 'ਚ ਆਏ ਆ ਜੀ।
ਜੀ ਜੀ
ਤੇ ਇਹ ਸਾਨੂੰ ਐਂ ਲੱਗਦਾ ਜੀ ਵੀ ਸਾਡਾ ਮੇਲਾ ਜੀ ਜਿਹੜੇ ਹਿਸਾਬ ਨਾਲ ਐਤਕੀ ਘੋੜਾ ਪ੍ਰੇਮੀ ਆਏ ਆ ਜੀ ਤੇ ਐਤਕੀ ਇਕੱਠ ਆਪਾਂ ਸਾਰਿਆਂ ਨੇ ਦੇਖਿਆ, ਇਸ ਹਿਸਾਬ ਨਾਲ ਵੀ ਆਪਣਾ ਇਹ ਨਗਰ ਦਾ ਮੇਲਾ ਜੀ, ਆਪਣੇ ਇਹ ਏਰੀਏ ਦਾ ਮੇਲਾ ਬਹੁਤ ਹੀ ਜੀ ਬੁਲੰਦੀਆਂ ਤੇ ਜਾਊਗਾ ਆਉਣ ਵਾਲੇ ਟਾਈਮ 'ਚ ਜੀ।
ਜੀ ਜੀ।
ਤੇ ਬਾਕੀ ਜੀ ਬਸ ਸਾਰੀ ਪੂਰੀ ਟੀਮ ਸਾਡੀ ਮਿਹਨਤੀ ਆ।
ਕੀ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ? ਇਹ ਸ਼ੌਂਕ ਬੇਸ਼ੱਕ ਮਹਿੰਗਾ ਹੈ, ਕਹਿਣਾ ਚਾਹੁੰਦੇ ਹੋ ਵੀ ਵਿਦੇਸ਼ ਜਾਣ ਦੀ ਬਜਾਏ ਇੱਥੇ ਹੀ ਘੋੜੇ ਪਾਲੋ ਤੇ ਕਰੋੜਾਂ ਦੇ ਘੋੜੇ ਵਿਕ ਜਾਂਦੇ ਆ ਤੇ ਇਸ ਤਰੀਕੇ ਨਾਲ ਵਪਾਰ ਵੀ ਕਰ ਸਕਦੇ ਹੋ, ਕਹਿਣਾ ਚਾਹੁੰਦੇ ਹੋ?
ਹਾਂਜੀ ਬਾਈ ਜੀ, ਇਹ ਬਹੁਤ ਵਧੀਆ ਜੀ। ਅੱਜ ਦੇ ਟਾਈਮ 'ਚ ਜੀ ਇਹ ਘੋੜਿਆਂ ਦੀ ਮੰਗ ਬਹੁਤ ਜ਼ਿਆਦਾ ਹੈ ਜੀ, ਬਹੁਤ ਮਹਿੰਗੇ ਹੋ ਚੁੱਕੇ ਹੈ ਜੀ ਘੋੜੇ। ਪਰ ਜੇ ਕਿਸੇ ਨੇ ਸ਼ੌਂਕ ਪੂਰਾ ਕਰਨਾ ਜੀ, ਸ਼ੌਂਕ ਵਾਲਾ ਘੋੜਾ ਅੱਜ ਵੀ ਲੱਖ ਤੋਂ ਲੈ ਕੇ ਜੀ ਤੇ 5 ਕਰੋੜ ਤੱਕ ਘੋੜਾ ਜੀ। ਇਹ ਨਹੀਂ ਵੀ ਸਾਰੇ 5 ਕਰੋੜ ਦੇ ਆ ਜਾਂ ਸਾਰੇ ਲੱਖ ਦੇ ਆ। ਘੋੜਾ ਉਹ ਬੰਦੇ ਨੂੰ ਪਤਾ ਹੁੰਦਾ ਜੀ ਜਿਹਨੂੰ ਪਰਖ ਹੈ ਵੀ ਇਹ ਕਿੰਨੇ ਦਾ, ਇਹ ਕਿੰਨੇ ਦਾ। ਜਿਹਨੂੰ ਕਿਸੇ ਨੂੰ ਸ਼ੌਂਕ ਹੈ ਜੀ, ਉਹ ਤਾਂ ਆਪਦੇ ਲੱਖ ਵਾਲੇ ਨਾਲ ਵੀ ਪੂਰਾ ਕਰ ਸਕਦਾ। ਇਹ ਨਹੀਂ ਵੀ ਉਹਨੇ ਕੋਈ ਜ਼ਰੂਰੀ ਹੀ ਮਹਿੰਗਾ ਘੋੜਾ ਲੈ ਕੇ ਸ਼ੌਂਕ ਪੂਰਾ ਕਰਨਾ। ਦੂਜੀ ਗੱਲ ਹੈ ਜੀ ਵੀ ਨੌਜਵਾਨਾਂ ਨੂੰ ਜੀ ਇਸ ਕਿੱਤੇ ਵੱਲ ਮੈਨੂੰ ਇਹ ਦੱਸਦੇ ਹੋਏ ਬੜੀ ਖੁਸ਼ੀ ਹੁੰਦੀ ਹੈ ਜੀ ਵੀ ਆਪਣੇ ਨੌਜਵਾਨ ਜੀ ਇਹ ਕਿੱਤੇ ਵੱਲ ਬਹੁਤ ਆ ਰਹੇ ਹੈ ਜੀ। ਸਾਰੀਆਂ ਅਸੀਂ ਮੰਡੀਆਂ ਜਾਂਦੇ ਹਾਂ ਜੀ ਹਰਿਆਣੇ 'ਚ, Punjab, ਰਾਜਸਥਾਨ, ਯੂਪੀ, ਬਿਹਾਰ, ਐਮਪੀ ਸਾਰੇ ਜਾਂਦੇ ਹਾਂ ਅਸੀਂ ਤੇ ਘੋੜਿਆਂ ਦੀ ਮੰਗ ਸਾਰੀਆਂ ਮੰਡੀਆਂ ਤੇ ਜੀ ਵਪਾਰੀਆਂ ਤੋਂ ਘੋੜੇ ਇਸ ਟਾਈਮ ਜੀ ਪੂਰੇ ਨਹੀਂ ਆ ਰਹੇ ਵਿਕਰੀ ਵਾਲੇ। ਜਿਹੜੇ ਘੋੜਿਆਂ ਦੀ ਕੀਮਤ ਜੀ ਅੱਜ ਤੋਂ 2-4 ਸਾਲ ਪਹਿਲਾਂ ਜੀ 5-4 ਲੱਖ ਰੁਪਈਆ ਸੀ ਜੀ, ਉਹ ਘੋੜੇ ਦੀ ਕੀਮਤ ਅੱਜ 10 ਲੱਖ ਰੁਪਏ ਜਿਹੜੇ ਦੀ ਇਦੋਂ ਪਹਿਲਾਂ 10 ਲੱਖ ਰੁਪਈਆ ਕੀਮਤ ਸੀ, ਅੱਜ ਉਹ ਘੋੜੇ ਦੀ 20 ਲੱਖ ਰੁਪਏ ਹੈਗੀ। ਇਹ ਕਾਰਨ ਤਾਂ ਹੀ ਹੈ ਜੀ ਜੇ ਘੋੜਿਆਂ ਦੀ ਮੰਗ ਵਧੀ ਹੈਗੀ। ਮੰਗ ਵਧੀ ਹੈ, ਮੰਗ ਤਾਂ ਵਧੀ ਹੈ ਜੇ ਆਪਣੇ ਨਵੇਂ ਨੌਜਵਾਨ ਆ ਰਹੇ ਹੈ ਜੀ ਇਹ ਫੀਲਡ 'ਚ। ਸੋ ਇਹ ਬਹੁਤ ਵਧੀਆ ਗੱਲ ਹੈ ਜੀ ਵੀ ਨਵੇਂ ਨੌਜਵਾਨ ਇੱਧਰ ਆਉਣ ਜੀ ਤੇ ਘੋੜਿਆਂ ਦੀ ਸੇਵਾ ਜਿਹੜਾ ਦਿਲ ਲਾ ਕੇ ਬੰਦਾ ਕਰਦਾ ਜੀ, ਉਹਨੂੰ ਇਹ ਸਭ ਕੁਝ ਦਿੰਦੇ ਆ ਜੀ। ਇੰਨਾ ਕਹਿੰਦਾ ਹੋਇਆ ਬਾਈ ਜੀ ਤੁਹਾਡਾ ਧੰਨਵਾਦ।
ਕੀ ਨਾਂ ਹੈ ਤੁਹਾਡਾ? ਤੁਸੀਂ ਵੀ ਇੱਥੇ ਲਗਾਤਾਰ ਵਿੱਚ ਮੈਂ ਦੇਖਦਾ ਰਿਹਾ, ਕੀ ਨਾਂ ਤੁਹਾਡਾ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਉਪਰਾਲਾ ਮੰਨਦੇ ਆ ਹੋਰਸ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ। ਅਸੀਂ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਸਾਡੇ ਤਲਵੰਡੀ ਸਾਬੋ ਇਹਨਾਂ ਕਰਕੇ ਇੱਥੇ ਰੌਣਕ ਲੱਗੀ ਆ ਤੇ ਸਾਨੂੰ ਇੰਨੇ ਘੋੜਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਤੇ ਲੋਕ ਤੇ ਜੇ ਨਵੀਂ ਪੀੜ੍ਹੀ ਜਦੋਂ ਇੱਥੇ ਰੌਣਕ ਦੇਖਦੀ ਆ, ਘੋੜੇ ਦੇਖਦੀ ਆ, ਤੇ ਉਹਨਾਂ ਨੂੰ ਸ਼ੌਂਕ ਪਊਗਾ ਤੇ ਨਸ਼ੇ ਤੋਂ ਦੂਰ ਹੋਣਗੇ ਜੀ। ਕਮੇਟੀ ਦਾ ਬਹੁਤ ਬਹੁਤ ਵਧੀਆ ਉਪਰਾਲਾ ਤੇ ਬਹੁਤ ਬਹੁਤ ਧੰਨਵਾਦ ਜੀ ਤਲਵੰਡੀ ਵੱਲੋਂ।
ਬਿਲਕੁਲ, ਇਹ ਸਨ ਘੋੜਿਆਂ ਦਮਦਮਾ ਸਾਹਿਬ ਦੀ ਹਾਰਸ ਕਮੇਟੀ ਦੇ ਸਾਰੇ ਅਹੁਦੇਦਾਰ ਔਰ ਤਲਵੰਡੀ ਸਾਬੋ ਤੇ ਮੋਤਬਰ, ਜਿਨ੍ਹਾਂ ਨੇ ਦੱਸਿਆ ਕਿ ਘੋੜਿਆਂ ਦੇ ਸ਼ੌਂਕ ਦਾ ਬੇਸ਼ੱਕ ਮਹਿੰਗਾ ਮੁੱਲ ਹੈ, ਪਰ ਅਸੀਂ ਜੋ ਘੋੜੇ ਜਿਹੜੇ ਪਾਲਣੇ ਚਾਹੁੰਦੇ ਆ, ਬਾਬਾ ਜੀ ਨੇ ਐਲਾਨ ਕੀਤਾ ਵੀ ਅਸੀਂ ਉਹਨਾਂ ਨੂੰ ਬਿਲਕੁਲ ਫ੍ਰੀ ਗਾਈਡੈਂਸ ਦੇਵਾਂਗੇ ਔਰ ਉਹਨਾਂ ਨੂੰ ਹਜ਼ਾਰਾਂ ਰੁਪਈਆਂ ਦੀਆਂ ਘੋੜੀਆਂ ਵੀ ਅਸੀਂ ਲੈ ਕੇ ਦੇਵਾਂਗੇ। ਤੇ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਵੀ ਅਪੀਲ ਕਰਦੇ ਨਜ਼ਰ ਆ ਰਹੇ ਨੇ ਵੀ ਤੁਸੀਂ ਨਸ਼ਾ ਵਗੈਰਾ ਜਾਂ ਦੂਜੇ ਕੁਰੀਤੀਆਂ ਛੱਡ ਕੇ ਤੁਸੀਂ ਦਮਦਮਾ ਸਾਹਿਬ ਦੇ ਜਾਂ ਤਲਵੰਡੀ ਸਾਬੋ ਤੋਂ ਆਪਦੀ ਗਾਈਡੈਂਸ ਲੈ ਕੇ ਘੋੜਿਆਂ ਦੀ ਤੇ ਘੋੜੇ ਪਾਲੋ।